ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਪੋਂ, ਲੋਪੋਂ ਪਿੰਡ ਮੋਗੇ ਜ਼ਿਲ੍ਹੇ ਦਾ, ਨੇੜੇ ਬੱਧਨੀ ਕਲਾਂ ਦੇ ਰਹਿ ਜਾਂਦਾ ਹੈ। ਮੋਗੇ ਤੋਂ ਬਰਨਾਲੇ ਵਾਲਾ ਜਿਹੜਾ ਹਾਈਵੇ ਆ, ਉਹਦੇ ਇੱਕ ਹੱਥ ਬੱਧਨੀ ਕਲਾਂ ਤੇ ਦੂਜੇ ਪਾਸੇ ਲੋਪੋਂ। ਲੋਪੋਂ ਪਿੰਡ ਦੇ ਵਿੱਚੋਂ ਰਸੂਲਪੁਰ ਨੂੰ ਇੱਕ ਸੜਕ ਨਿਕਲਦੀ ਹੈ, ਉਹਦੇ ਤੇ ਬਾਈ ਗੁਰਤੇਜ ਸਿੰਘ ਜੀ ਹੋਰਾਂ ਦਾ ਘਰ ਹੈ, ਜਿੱਥੇ ਇਹ ਵਪਾਰ ਦਾ ਕੰਮ ਹੈ। ਇਹਨਾਂ ਕੋਲ ਪਸ਼ੂ ਰੂਟੀਨ 'ਚ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਬਹੁਤੀਆਂ ਗਾਵਾਂ, ਪਰ ਇੱਕ ਇਹ ਝੋਟੀ ਤੁਹਾਨੂੰ ਦਿਖਾਉਣੀ ਹੈ। ਬਹੁਤ ਸੋਹਣੀ ਝੋਟੀ, ਚੰਗੇ ਕੱਦ ਕਾਠ ਦੀ ਦੋਸਤੋ, ਤਾਜੀ ਸੂਈ ਵੀ ਹੈ। ਇਹਦੇ ਨਾਲ ਕੁਝ ਹੋਰ ਵੀ ਗਾਵਾਂ ਹੈਗੀਆਂ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਸੂਇਆ ਸਵਾਇਆ ਉਹਦਾ ਜਿੰਨਾ ਦੁੱਧ ਇੱਥੇ ਦੱਸਿਆ ਜਾਊਗਾ, ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ। ਜੇ ਗੱਭਣ ਪਸ਼ੂ ਖਰੀਦਣਾ ਤਾਂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਵੀ ਉਹ ਕਿੰਨਾ ਦੁੱਧ ਦੇ ਸਕਦਾ ਜਾਂ ਤੁਸੀਂ ਉਹ ਤੋਂ ਦੁੱਧ ਕਿੰਨਾ ਚੋ ਲਓਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਾਂਗੇ। ਸੋਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜਗਜੀਤ।
ਸੋਨੀ ਬਾਈ, ਪਹਿਲੇ ਨੰਬਰ ਤੇ ਜਿਹੜੀ ਗਾਂ?
ਵੀਰੇ ਦੂਜਾ ਸੂਆ ਵਾ, ਹਜੇ ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਆ, ਫਿਕਸ ਲੇਵੇ ਦੀ ਆ, ਦੁੱਧ ਦੇ ਦੂ ਤੀਹ ਬੱਤੀ ਕਿਲੋ ਆਰਾਮ ਨਾਲ।
ਹੂੰ ਠੀਕ ਹੈ। ਹੂੰ ਠੀਕ ਹੈ, ਰੇਟ ਕੀ ਰਹੂਗਾ?
ਰੇਟ ਵੀਰੇ ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਦਾ।
ਖੋਲੀ। ਸੋ ਦੋਸਤੋ, ਡਿਮਾਂਡ ਇੱਕ ਲੱਖ ਤੇ ਬਿਆਲੀ ਹਜ਼ਾਰ ਦੀ ਹੈ। ਦਿਨ ਹਜੇ ਲਊਗੀ ਸੂਣ ਚ। ਦੁੱਧ ਫੇਰ ਮੈਂ ਐਡ ਕਰ ਦਿਆਂ ਵੀ ਦੁੱਧ ਤੁਹਾਡੀ ਸੇਵਾ ਦਾ। ਹਾਲਾਂਕਿ ਢਾਂਚਾ ਬੜਾ ਚੰਗਾ ਗਾਂ ਦਾ, ਜਦੋਂ ਤੁਰੂਗੀ ਤੁਸੀਂ ਦੇਖੋ ਉੱਤੋਂ ਕਿੰਨੀ ਕੁ ਸਟਰੇਟ ਹੈ, ਫਿਕਸ ਹਵਾਨਾ ਹੈ। ਉੱਤੋਂ ਸਿੱਧੀ ਦੇਖਿਓ ਜੇ ਜਦੋਂ ਵਹਿੜ ਤੁਰੂਗੀ, ਇਹਦੀ ਲੰਬਾਈ ਦੇਖਿਓ। ਇਹਦੇ ਪੈਰ ਜਿਹੜੇ ਆ ਬਾਈ ਜੀ ਹੋਰਾਂ ਨੇ ਖੁਰ ਬਣਾਏ ਵੇ ਹੈ, ਕਿਉਂਕਿ ਗਾਵਾਂ ਜਿਹੜੀਆਂ ਬਹੁਤੇ ਵੀਰ ਨਹੀਂ ਖੁਰ ਬਣਾਉਂਦੇ।
ਅੱਜ ਹੀ ਬਣਵਾਏ ਆ।
ਬਹੁਤ ਸੋਹਣਾ ਹਵਾਨਾ ਦੱਸੋ, ਉੱਤੋਂ ਬਿਲਕੁਲ ਸਿੱਧੀ ਹੈ। ਢਾਂਚਾ ਫੇਰ ਦੇਖੋ ਇਸ ਗਾਂ ਦਾ।
ਮੀਂਹ ਪੈ ਰਿਹਾ ਵੀਰੇ, ਤਾਈਓ ਥੋੜੀ ਥੋੜੀ ਇੱਧਰ।
ਓਕੇ, ਸੋ ਸੋ ਬਾਰਿਸ਼ ਕਣੀਆਂ ਕਿਣਮਣ ਕਿਣਮਣ ਹੋ ਰਹੀ ਹੈ ਅੱਜ। ਸੋ ਇੱਕ ਲੱਖ ਤੇ ਬਿਆਲੀ ਹਜ਼ਾਰ ਰੇਟ, ਦੁੱਧ ਆਸ ਆ ਵੀ ਬਹੁਤ ਸੋਹਣਾ ਦੇਊਗੀ। ਸੋ ਇਹ ਪਹਿਲੇ ਨੰਬਰ ਤੇ ਗਾਂ। ਰੇਟ ਸਾਰੇ ਪਸ਼ੂਆਂ ਦੇ ਵੀਡੀਓ 'ਚ ਹੀ ਹੋਣਗੇ। ਇਹਦੇ ਨਾਲ ਇੱਕ ਹੋਰ ਗਾਂ।
ਜਗਜੀਤ, ਇਹਦੇ ਮਗਰ ਬੱਚਾ ਵਾ, ਤੀਜੇ ਸੂਏ ਆ, ਦੁੱਧ ਅਠਾਈ ਉਨੱਤੀ ਕਿਲੋ ਹੋਣਾ, ਹਜੇ ਅੱਜ ਪੰਜਵਾਂ ਦਿਨ ਆ ਸੂਈ ਨੂੰ।
ਹੂੰ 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 ਰੇਟ ਕੀ ਰਹਿਣਾ ਬਈ?
ਰੇਟ ਇਹਦਾ ਇੱਕ ਲੱਖ ਤੇ ਛੱਬੀ ਹਜ਼ਾਰ ਰੁਪਈਆ।
ਖੋਲੀ ਨੂੰ। ਸੋ ਦੋਸਤੋ, ਰੇਟ ਇੱਕ ਲੱਖ ਤੇ ਛੱਬੀ ਹਜ਼ਾਰ, ਸੂਆ ਤੀਜਾ, ਪੰਜਵਾਂ ਛੇਵਾਂ ਦਿਨ, ਦੁੱਧ ਇਹਦੇ ਥੱਲੇ ਬੜਾ ਚੰਗਾ ਜਿਹੜਾ ਤੁਸੀਂ ਦੋ ਟਾਈਮ ਚੋ ਸਕਦੇ ਹੋ।
ਖੋਲੀ ਜੀ।
ਤਿਆਰ ਦੁੱਧ ਹੈ, ਹੱਥੀਂ ਚਵਾਈ ਵਾਲਾ ਥਣ, ਦੋਨੇ ਪਾਸੇ ਬੈਠ ਕੇ ਮਿਲਕਿੰਗ ਕਰ ਲਓ, ਇਦਾਂ ਦਾ ਥਣ ਦਾ ਸਾਈਜ਼ ਹੈ। ਢਾਂਚਾ ਤੁਸੀਂ ਦੇਖੋ, ਲੰਬਾਈ ਦੇਖ ਸਕਦੇ ਹੋ ਗਾਂ ਦੀ, ਸਟਰਕਚਰ ਦੇਖ ਲਓ ਇਹਦਾ। ਇੱਕ ਲੱਖ ਤੇ ਛੱਬੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ।
ਹਵਾਨਾ ਅੱਗੋਂ ਪਿਛਾਂਹ ਹਵਾਨਾ ਦੇਖੋ, ਥਣ ਹੱਥੀਂ ਚੁਆਈ ਵਾਲਾ ਉਹ ਦਿਸਦਾ ਹੀ ਹੈ ਕਲੀਅਰ। ਸੋ ਇਹ ਦੋ ਨੰਬਰ ਦੇ ਉੱਤੇ ਗਾਂ। ਇਹ ਤੋਂ ਇਲਾਵਾ ਇੱਕ ਵੈੜ ਹਜੇ ਕੱਚੀ ਦਿਸਦੀ ਹੈ। ਕਿੰਨਵਾਂ ਸੂਆ ਬਾਈ ਇਹਦਾ?
ਵੀਰੇ ਪਲੂਣਾ ਪਹਿਲੇ ਸੂਏ, ਦੋ ਦੰਦ ਆ।
ਠੀਕ ਹੈ,
ਹਾਂਜੀ, ਮੁੱਲ ਇਹਦਾ ਬਾਨਵੇਂ ਹਜ਼ਾਰ ਆ, ਹਜੇ ਤੇਰਾਂ ਦਿਨ ਦੀ ਕੱਚੀ ਆ ਵੈੜ।
ਠੀਕ ਹੈ ਬਾਈ, ਤੋਰਿਓ ਉਹਨੂੰ ਵੀ।
ਹਜੇ ਅੱਧੀ ਤੋਰ।
ਤੇਰਾਂ ਦਿਨਾਂ ਦੀ ਕੱਚੀ, ਡਿਮਾਂਡ ਬਾਨਵੇਂ ਹਜ਼ਾਰ, ਦੋ ਦੰਦ ਵੱਛੀ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਰੰਗ ਰੂਪ ਸੋਹਣਾ, ਚੰਗੀ ਸਮਝੀ ਤਾਂ ਦੋ ਰੁਪਏ ਐਡ ਵੀ ਕਰ ਸਕਦੀ ਹੈ। ਤੁਸੀਂ ਅੱਜ ਦੇ ਹਿਸਾਬ ਤੇ ਦੇਖ ਕੇ ਖਰੀਦ ਲਿਓ। ਬਾਹਰ ਦੋਸਤੋ ਫਰਸ਼ ਵੀ ਥੋੜਾ ਗਿੱਲੀ ਹੋਣ ਕਰਕੇ ਸਲਿੱਪਰੀ ਹੈ, ਤਿਲਕਣ ਹੋਇਆ ਵਿਆ ਬੰਦ। ਸੋ ਇਹ ਪਹਿਲਣ ਵੈੜ ਹਜੇ ਦਿਨ ਲੈਂਦੀ ਹੈ ਸੂਣ ਚ। ਇਹਦੋਂ ਅੱਗੇ ਇੱਕ ਜਰਸੀ ਪੱਖ ਚ ਪੈਂਦੀ ਵੈੜ। ਸੋਨੀ ਬਾਈ, ਕਦੋਂ ਕੁ ਦੀ ਸੂਈ ਹੈ ਇਹ?
ਜੀ ਵੀਰੇ ਕੱਲ ਸੂਈ ਆ ਇਹ ਤਕਰੀਬਨ ਰਾਤ ਦੋ ਵਜੇ, ਜੇਰ ਜੂਰ ਕੰਪਲੀਟ ਆ ਸਾਰਾ ਕੁਝ।
ਹੂੰ, ਠੀਕ ਹੈ।
ਬੋਲਾ ਕੱਢਿਆ ਚਾਰ ਪੰਜ ਕਿਲੋ, ਬੱਛਾ ਮਗਰ ਇਹਦੇ।
ਬੱਚਾ ਰੇਟ ਬਾਈ ਇਹਦਾ?
ਮੁੱਲ ਇਹਦਾ ਨੱਬੇ ਹਜ਼ਾਰ ਰੁਪਈਆ ਵੀਰੇ।
ਤੋਰੀ ਵੀਰੇ।
ਚੋਣ ਚਾਣ ਬਹੁਤ ਚੰਗਾ, ਠੰਡੀ ਸੀਲ ਬਹੁਤ ਆ।
ਠੀਕ ਹੈ। ਸੋ ਦੋਸਤੋ
ਹਾਂਜੀ, ਦੁੱਧ ਦੇ ਦੂਗੀ ਵੀਹ ਕਿਲੋ, ਪੰਜਾਬ ਵਾਲੀ ਆ।
ਰਾਤ ਹੀ ਸੂਈ ਹੈ ਦੋਸਤੋ ਇਹ, ਤੇ ਇਹਨੇ ਵੱਛੇ ਨੂੰ ਜਨਮ ਦਿੱਤਾ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਰੰਗ ਇਹ ਕਾਫੀ ਕਲਰ ਦੇ ਵਿੱਚ ਹੈ। ਭਲੂਣ ਅਜੇ ਹਵਾਨੇ ਤੇ ਤੁਹਾਨੂੰ ਦਿਸੂਗੀ ਕਿਉਂਕਿ ਸੂਈ ਰਾਤ ਹੀ ਹੈ। ਸੋ ਇਹ ਤੁਸੀਂ ਇਹਦਾ ਸਟਰਕਚਰ ਦੇਖ ਲਓ। ਇਹਦਾ ਰੇਟ ਨੱਬੇ ਹਜ਼ਾਰ ਹੈ। ਕੁਛ ਇਸ ਸਾਈਡ ਤੇ ਗਾਵਾਂ ਦੋਸਤੋ ਇਹ ਖੜੀਆਂ ਹੀ ਦਿਖਾ ਦਿੰਦੇ ਆ ਤੁਹਾਨੂੰ। ਉਹ ਤੋਂ ਬਾਅਦ ਚ ਆਪਾਂ ਇੱਕ ਮੱਝ ਦੀ ਵੀਡੀਓ ਦਿਖਾਵਾਂਗੇ ਲਾਸਟ ਉੱਤੇ। ਸੋਨੀ ਬਾਈ, ਇੱਧਰ ਜਿਹੜੀ ਗਾਂ ਖੜੀ ਹੈ?
ਇਹਦਾ ਵੀਰੇ ਬਹੱਤਰ ਹਜ਼ਾਰ ਮੁੱਲ ਆ, ਹਜੇ ਦਿਨ ਲੈ ਜੂਗੀ ਹਫਤਾ।
ਠੀਕ ਹੈ,
ਹਾਂਜੀ, ਇਹ ਸੂਈ ਹੋਈ ਵੈੜ ਆ, ਇਹਦਾ ਮੁੱਲ ਸਤਵੰਜਾ ਹਜ਼ਾਰ ਆ, ਬਾਰਾਂ ਕਿਲੋ ਬੋਲਾ ਵਾ, ਸੱਤ ਦਿਨ ਹੋ ਗਏ ਸੂਈ ਨੂੰ।
ਹੂੰ, ਠੀਕ ਹੈ। ਸੋ ਦੋਸਤੋ ਰੇਟ ਸਤਵੰਜਾ ਹਜ਼ਾਰ ਹੈ, ਬਾਰਾਂ ਕਿਲੋ।
ਹਾਂਜੀ, ਕ੍ਰੋਸ ਦੇ ਵਿੱਚ ਆ ਗਈ ਭੂਰਾ ਜਰਸੀ, ਮਗਰ ਬੱਚਾ ਇਹਦੇ।
ਠੀਕ ਹੈ। ਸੋ ਕ੍ਰੋਸ ਇਹ ਬੱਚਾ ਬੱਚਾ ਬਈ ਇਹਦੇ ਨਾਲ ਗੱਲ।
ਹਾਂਜੀ, ਬੱਚਾ ਜੀ।
ਠੀਕ ਹੈ। ਉਹ ਪਾਸੇ ਦੂਜੀ ਗਾਂ ਵੀ ਦਿਖਾ ਦਈਏ ਇੱਕ ਵਾਰ। ਸੋ ਇਹ ਵੀ ਗਾਂ ਤੁਸੀਂ ਦੇਖ ਲਓ। ਇੱਕ ਹੋਰ ਗਾਂ ਦੱਸੋ ਇੱਧਰ।
ਅਜੇ ਆ ਤੋਰਦੀ ਇਹ ਵੀਰੇ, ਇਹਦੇ ਹੇਠਾਂ ਦੁੱਧ ਹੈਗਾ ਤੇਈ ਕਿਲੋ ਹੁਣ।
ਹੂੰ
ਸੂਈ ਸਵਾਈ ਆ ਇਹਨੂੰ, ਸੂਈ ਨੂੰ ਹੋ ਗਿਆ
ਸੋਨੀ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਵੀਰੇ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ, ਦੁੱਧ ਹੁਣ ਤੇਈ ਕਿਲੋ ਤਿਆਰ ਆ, ਮਗਰ ਇਹਦੇ ਬੱਚਾ ਵਾ।
ਹੂੰ, ਠੀਕ ਹੈ। ਰੇਟ ਇਹਦਾ ਕਿਹੜਾ? ਰੇਟ ਇਹਦਾ ਕਿਰੋ?
ਰੇਟ ਇਹਦਾ ਬਾਨਵੇਂ ਹਜ਼ਾਰ ਹੀ ਆ।
ਬਾਨਵੇਂ ਹਜ਼ਾਰ ਰੇਟ ਹੈ ਦੋਸਤੋ।
ਤੇਈ ਕਿਲੋ ਦੁੱਧ, ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ, ਕ੍ਰੋਸ ਪਾਨ ਦੇ ਵਿੱਚ ਆ, ਗਰਮੀ ਦੇ ਵਿੱਚ ਵਧੀਆ ਦੁੱਧ ਦੇਈ ਜਾਊਗੀ, ਦੁੱਧ ਵੀ ਚਿੱਟਾ ਵਧਾ ਵਧੀਆ ਮਈਆਂ ਵਰਗਾ।
ਠੀਕ ਹੈ, ਓਕੇ। ਹਜੇ ਭਲੂਣ ਵੀ ਹੈ ਹਵਾਨੇ ਤੇ, ਬਾਕੀ ਹਵਾਨੇ ਦਾ ਸਾਈਜ਼ ਤੁਸੀਂ ਵੀਡੀਓ 'ਚੋਂ ਦੇਖ ਲਓ। ਰੇਟ ਬਾਨਵੇਂ ਹਜ਼ਾਰ ਆ, ਦੁੱਧ ਚੋ ਕੇ ਲੈ ਲੈਣਾ ਤੁਸੀਂ ਜਿਹੜਾ ਤੁਹਾਨੂੰ ਦੱਸਿਆ ਗਿਆ।
ਮਸਤੀ ਕਰੂਗੀ ਕਿਉਂਕਿ ਮੌਸਮ ਚੰਗਾ ਹੈ, ਠੰਡ ਦਾ ਟਾਈਮ ਇਹਨਾਂ ਵਾਸਤੇ ਵਧੀਆ ਰਹਿੰਦਾ।
ਵੱਜ ਕੇ ਵੱਜ ਕੇ ਹੁਣ ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂਗਾ।
ਠੀਕ ਹੈ, ਸੋ ਇਹ ਤੁਹਾਨੂੰ ਦੱਸੋ ਮੌਸਮ ਕਰਕੇ ਪਸ਼ੂ ਕਰਦਾ।
ਲਓ, ਜਿੱਥੇ ਮਰਜ਼ੀ ਹੱਥ ਉੱਥੇ ਲਾ ਲਓ, ਕੋਈ ਚੱਕਰ।
ਠੀਕ ਹੈ, ਓਕੇ। ਸੋ ਸੋਨੀ ਬਾਈ, ਇਸ ਮੱਝ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਹੈ?
ਵੀਰੇ ਇਹ ਦੂਜੇ ਸੂਏ ਸੂਈ ਆ, ਬਾਰਾਂ ਦਿਨ ਹੋ ਗਏ ਸੂਈ ਨੂੰ ਇਹਨੂੰ, ਮਗਰ ਇਹਦੇ ਕੱਟੀ ਆ।
ਹੂੰ
ਇਹ ਪਹਾੜੇ ਤੇ ਮਿਲਦੀ ਆ, ਥਾਪੀ ਮਾਰ ਕੇ ਜਿਵੇਂ ਮਰਜ਼ੀ ਬਹਿ ਜਾ ਚੋਲਾ, ਬੱਚਾ ਬਾਅਦ ਛੱਡਣਾ ਪੈਂਦਾ ਬਾਅਦ ਚ ਬਾਅਦ ਚ ਬਾਅਦ ਚ ਹਾਂ ਪਿਆਉਣਾ ਪਿਆ ਲਓ, ਨਹੀਂ ਤਾਂ ਕੋਈ ਚੱਕਰ ਨਹੀਂਗਾ।
ਠੀਕ ਹੈ, ਠੀਕ ਹੈ। ਬੱਚੇ ਨੂੰ ਬਾਅਦ ਚ ਪਿਆਉਣਾ ਨਾ ਪਿਆਉਣਾ ਬਾਅਦ ਦੀ। ਦੁੱਧ ਹੁਣ ਕਿੰਨਾ ਹੋਊ?
ਦੁੱਧ ਬਾਰਾਂ ਕਿਲੋ ਆ ਹੁਣ ਇਸ ਟਾਈਮ, ਦੋ ਟਾਈਮ ਚੋ ਲਵੇ, ਅਗਰ ਅਗਲਾ ਤਸੱਲੀ ਕਰ ਲਵੇ, ਜਮਾ ਨਹੀਂ ਹੈਲਦੀ ਹੁਲਦੀ, ਜਿਵੇਂ ਮਰਜ਼ੀ ਬਹਿ ਜਾ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ,
ਸੋ ਦੱਸੋ ਡਿਮਾਂਡ ਕਿੰਨੀ ਦੱਸੀ ਬਾਈ?
ਇੱਕ ਲੱਖ ਪੰਜਾਹ ਹਜ਼ਾਰ ਰੁਪਈਆ ਵੀ।
ਡੇਢ ਲੱਖ ਰੁਪਇਆ ਡਿਮਾਂਡ ਆ ਦੱਸੋ। ਮਿਲਦੀ ਥਾਪੀ ਤੇ ਹੈ, ਬੱਚਾ ਪਹਿਲਾਂ ਨਹੀਂ ਛਡਾਉਂਦੀ, ਬਾਅਦ ਚ ਬੱਚਾ ਤੁਸੀਂ ਥੱਲੋਂ ਚੰਗਾ ਸਕਦੇ ਹੋ,
ਇਹ ਧਾਰ ਮਾਰਦੇ ਬੈਠ ਕੇ, ਇਉਂ ਹੀ ਬਹਿ ਜਾ ਭਲਾ ਦੀ ਵੀਰੇ, ਇਉਂ ਧਾਰ ਮਾਰਦੇ, ਕੋਈ ਚੱਕਰ ਨਹੀਂ, ਹੈਲਦੀ ਹੁਲਦੀ ਜਮਾ ਹੀ ਨਹੀਂ ਬਿਲਕੁਲ। ਹਾਂ ਲੈ ਆ ਜੀ, ਉਹਨੂੰ ਧਾਰ ਦੇ ਦੇ, ਉਹਨੂੰ ਧਾਰ ਦੇ, ਮੈਨੂੰ ਨਹੀਂ ਹੁਣ ਦੇ।
ਉਹਨੂੰ ਦੇ ਦਿੱਤਾ।
ਹਾਂ ਬਸ
ਸੋ ਦੋਸਤੋ ਬਾਕੀ ਤੁਸੀਂ ਚੋ ਕੇ ਪਾਸ ਕਰਿਓ। ਛੱਡ ਦੇ ਬਾਈ, ਜਿਹੜਾ ਵੀਰ ਖਰੀਦਣਾ ਚਾਹਵੇ।
ਛੱਡ ਦੇ।
ਮੈਂ ਵੀਡੀਓ ਬਣਾ ਰਿਹਾ, ਲਗਭਗ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੈ। ਇਹ ਝੋਟੀ ਨੂੰ ਤੁਸੀਂ ਦੇਖ ਸਕਦੇ ਹੋ। ਦੁੱਧ ਜਿਹੜਾ ਉਹ ਦੋ ਟਾਈਮ ਚੋਣ ਦਾ ਹੱਕ ਆ, ਤੁਸੀਂ ਰਕਮ ਪੰਜ ਰੁਪਈਏ ਲਾਉਣੇ ਆ ਤਾਂ ਬੇਸ਼ੱਕ ਦੋ ਟਾਈਮ ਇੱਥੇ ਹੀ ਚੋ ਲਿਓ। ਸੋ ਇਹ ਤੋਂ ਇਲਾਵਾ ਕੁਝ ਗਾਵਾਂ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾ ਚੁੱਕਿਆ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।